ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਜਦੋਂ ਲੋਹਗੜ੍ਹ ਦੇ ਕਿਲ੍ਹੇ ਵਿੱਚ ਬਾਬਾ ਬੰਦਾ ਸਿੰਘ ਜੀ ਯੁੱਧ ਨੂੰ ਵਿਚਾਲੇ ਛੱਡ ਕੇ ਗਏ ਤਾਂ ਉਹਨਾਂ ਦੀ ਜਗ੍ਹਾ ਤੇ ਭੁਲੇਖਾ ਪਾਉਣ ਵਾਲਾ ਕਿਹੜਾ ਸਿੰਘ ਸੀ। ਸੰਨ 1710 ਦਸੰਬਰ ਮਹੀਨੇ ਦੇ ਮੀਂਹ ਨਾਲ ਗੜੁੱਚ ਹੋਏ ਦਿਨ ਮੁਗਲਾਂ ਲਈ ਇਹ ਸਮਾਂ ਇੱਕ ਇਤਿਹਾਸਕ ਸੀ। ਮੀਂਹ ਅੱਧੀ ਰਾਤ ਦਾ ਹੀ ਰੁਕਿਆ ਹੋਇਆ ਸੀ। ਜਿਵੇਂ ਹੀ ਦਿਨ ਚੜ੍ਹਿਆ, ਮੁਨੀਅਮ ਖਾਨ ਨੇ ਰੁਸਤਮ ਦਿਲ ਖਾਨ ਨੂੰ ਕਿਹਾ, ਗੜ੍ਹੀ ਉੱਪਰ ਫੌਰਨ ਚੜ੍ਹਾਈ ਕਰੋ। ਫੌਜਾਂ ਵਿੱਚ ਉਸ ਵੇਲੇ ਹਿਲਜੁਲ ਸ਼ੁਰੂ ਹੋ ਗਈ। ਬੰਦਾ ਸਿੰਘ ਦੇ ਭੇਸ ਵਿੱਚ ਜਥੇਦਾਰ ਗੁਲਾਬ ਸਿੰਘ ਨੇ ਕਿਲ੍ਹੇ ਦੀ ਫਸੀਲ ਉੱਪਰੋਂ ਦੀ ਸਿਰ ਕੱਢ ਕੇ ਇੱਕ ਤੀਰ ਛੱਡਿਆ। ਰੁਸਤਮ ਦਿਲ ਖਾਨ ਨੇ ਲਲਕਾਰਾ ਛੱਡਿਆ, ਕਾਫਰ ਗੁਰੂ ਨੂੰ ਛੱਡਣਾ ਨਹੀਂ, ਤਕੜੇ ਹੋ ਜਾਓ। ਮੁਗਲਾਂ ਨੇ ਜੋਸ਼ ਵਿੱਚ ਆ ਕੇ ਯਾ ਅਲੀ ਦਾ ਨਾਅਰਾ ਲਾਇਆ। ਗੁਲਾਬ ਸਿੰਘ ਨੇ ਆਪਣੇ ਸਿੰਘਾਂ ਨੂੰ ਸਮਝਾਇਆ, ਗੋਲੀ ਸਿੱਕਾ ਅਜਾਈਂ ਨਹੀਂ ਬਰਬਾਦ ਕਰਨਾ, ਔਖੀ ਘੜੀ ਵੇਲੇ ਹੀ ਵਰਤਣਾ ਹੈ। ਸ਼ਾਹੀ ਸੈਨਾ ਦਾ ਇਸ ਵਾਰ ਦਾ ਹਮਲਾ ਬਹੁਤ ਜ਼ੋਰਦਾਰ ਸੀ। ਹੁਣ ਕਿਲ੍ਹੇ ਨੂੰ ਫਤਿਹ ਕਰਨਾ ਅਤੇ ਬੰਦਾ ਸਿੰਘ ਨੂੰ ਫੜਨਾ ਉਹਨਾਂ ਲਈ ਵਕਾਰ ਦਾ ਸਵਾਲ ਸੀ। ਪਰ ਮੁਗਲ ਫੌਜਦਾਰ ਬੜੇ ਹੈਰਾਨ ਸਨ, ਕਿਲ੍ਹੇ ਅੰਦਰੋਂ ਜਵਾਬੀ ਕਾਰਵਾਈ ਜਿੰਨੀ ਉਹਨਾਂ ਨੂੰ ਉਮੀਦ ਸੀ ਕਿਉਂ ਨਹੀਂ ਹੋ ਰਹੀ? ਕਾਫਰ ਫਿਰ ਕੋਈ ਚਾਲ ਤਾਂ ਨਹੀਂ ਚੱਲ ਰਹੇ? ਇਹ ਨਾ ਹੋਵੇ ਸ਼ਾਹੀ ਸੈਨਾ ਐਸੀ ਸਥਿਤੀ ਵਿੱਚ ਘਿਰ ਜਾਏ, ਨਾ ਕਿਲ੍ਹੇ ਅੰਦਰ ਦਾਖਲ ਹੋ ਸਕੇ, ਨਾ ਹੇਠਾਂ ਉਤਰ ਸਕੇ। ਸ਼ਾਹੀ ਸੈਨਾ ਹੁੱਲੜਬਾਜ਼ੀ ਕਰਦੀ ਉੱਪਰ ਚੜ੍ਹ ਰਹੀ ਸੀ। ਫੌਜਦਾਰ ਡਰੇ ਹੋਏ ਸਨ। ਉਹੀ ਘਟਨਾ ਵਾਪਰ ਗਈ। ਬੇਖੌਫ ਅਤੇ ਨਿਡਰ ਸਿਪਾਹੀ ਜਿਵੇਂ ਹੀ ਕਿਲ੍ਹੇ ਦੀ ਫਸੀਲ ਉੱਪਰ ਚੜ੍ਹੇ, ਅੰਦਰੋਂ ਤੀਰਾਂ ਅਤੇ ਗੋਲੀਆਂ ਦੀ ਬਾਲੀ ਵੱਜੀ। ਸਿਪਾਹੀ ਕੱਟੇ ਦਰੱਖਤ ਵਾਂਗ ਫਸੀਲ ਉੱਪਰੋਂ ਹੇਠਾਂ ਆਣ ਡਿੱਗੇ। ਜਿਹੜੇ ਫਸੀਲ ਉੱਪਰ ਚੜ੍ਹਨ ਦੀ ਕੋਸ਼ਿਸ਼ ਵਿੱਚ ਸਨ, ਉਹ ਛਾਲਾਂ ਮਾਰਦੇ ਪਿੱਛੇ ਵੱਲ ਦੌੜੇ। ਫੌਜਦਾਰ ਨੇ ਸਿਰ ਜੋੜੇ। ਫੌਰਨ ਨਵੀਂ ਤਰਕੀਬ ਸੋਚੀ ਗਈ। ਅੱਧੀ ਸੈਨਾ ਸਾਹਮਣੇ ਤੋਂ ਹਮਲਾ ਜਾਰੀ ਰੱਖੇ, ਬਾਕੀ ਦੀ ਸੈਨਾ ਪਿਛਲੇ ਪਾਸਿਓਂ ਕਿਲ੍ਹੇ ਅੰਦਰ ਦਾਖਲ ਹੋਣ ਦਾ ਯਤਨ ਕਰੇ। ਇੰਨੇ ਵਿੱਚ ਕਿਲ੍ਹੇ ਅੰਦਰ ਜ਼ੋਰਦਾਰ ਧਮਾਕਾ ਹੋਇਆ। ਧੂੰਆਂ ਆਸਮਾਨ ਵੱਲ ਉੱਠਿਆ। ਮੁਗਲ ਸਿਪਾਹੀ ਡਰ ਗਏ, ਇੱਕ ਦੂਸਰੇ ਦੇ ਵੱਲ ਵੇਖਣ ਲੱਗੇ। ਸਮਝ ਨਾ ਲੱਗੇ ਅੰਦਰ ਹੋਇਆ ਕੀ। ਚੁਫੇਰੇ ਬਰੂਦ ਦੀ ਗੰਧ ਫੈਲੀ ਹੋਈ। ਕਿਲ੍ਹੇ ਅੰਦਰ ਗੁਲਾਬ ਸਿੰਘ ਨੇ ਸਿੰਘਾਂ ਨੂੰ ਕਿਹਾ ਸੀ, ਜੋ ਵੀ ਤੁਰਕਾਂ ਦੇ ਕੰਮ ਆਉਣ ਵਾਲਾ ਸਮਾਨ ਹੈ, ਢੇਰ ਲਗਾ ਕੇ ਬਰੂਦ ਨਾਲ ਉਡਾ ਦਿਓ। ਤੁਰਕਾਂ ਦੇ ਹੱਥ ਕੁਛ ਨਹੀਂ ਲੱਗਣਾ ਚਾਹੀਦਾ। ਇੱਧਰ ਫੌਜਦਾਰਾਂ ਦੀ ਨਵੀਂ ਤਰਕੀਬ ਕਾਮਯਾਬ ਰਹੀ।
ਮੁਗਲਾਂ ਦੇ ਮੂੰਹ ਜ਼ੋਰ ਹਮਲੇ ਦਾ ਸਿੰਘਾਂ ਕੋਲ ਕੋਈ ਮੋੜ ਨਹੀਂ ਸੀ। ਜ਼ਖਮੀ ਸਨ, ਭੁੱਖੇ ਵੀ ਸਨ, ਖਾਣ ਲਈ ਕੁਝ ਬਚਿਆ ਵੀ ਨਹੀਂ ਸੀ। ਉਸ ਨੂੰ ਪਕਾਉਣ ਦਾ ਸਮਾਂ ਹੀ ਨਹੀਂ ਸੀ ਮਿਲਿਆ, ਨਾ ਮੌਸਮ ਠੀਕ ਸੀ। ਸਿੰਘਾਂ ਨੂੰ ਆਪਣੀ ਹੋਣੀ ਦਾ ਪਤਾ ਸੀ। ਦੁਪਹਿਰ ਹੁੰਦੇ ਹੁੰਦੇ ਸੈਂਕੜੇ ਮੁਗਲ ਸਿਪਾਹੀ ਲੋਹਗੜ੍ਹ ਕਿਲ੍ਹੇ ਅੰਦਰ ਛਾਲਾਂ ਮਾਰ ਗਏ। ਸਿੰਘਾਂ ਵਿੱਚ ਵਿਰੋਧ ਕਰਨ ਦੀ ਸ਼ਕਤੀ ਹੁਣ ਨਹੀਂ ਸੀ। ਜਦੋਂ ਕਿਲ੍ਹੇ ਦਾ ਮੁੱਖ ਦੁਆਰ ਖੋਲ੍ਹਿਆ ਗਿਆ ਤਾਂ ਫੌਜਦਾਰ ਹੈਰਾਨ ਰਹਿ ਗਏ। ਹੈਂ, ਇੰਨੇ ਕੁ ਕਾਫਰ? ਉਹਨਾਂ ਨੇ ਬੇਬਸ ਅਤੇ ਨਿਤਾਣਿਆਂ ਉੱਪਰ ਨਿਗਾਹ ਮਾਰੀ। ਕੁੱਲ 100, 125, ਉਹ ਵੀ ਜ਼ਖਮੀ। ਇਹਨਾਂ ਨੂੰ ਪਕੜਨ ਲਈ ਅਸੀਂ ਅੱਜ 30-40 ਹਜ਼ਾਰ ਸਿਪਾਹੀਆਂ ਨਾਲ ਹਮਲਾ ਬੋਲਿਆ ਹੈ। ਸਾਰੇ ਫੌਜਦਾਰਾਂ ਨੂੰ ਆਪਣੀ ਬਹਾਦਰੀ ਉੱਪਰ ਸ਼ਰਮ ਆਈ, ਪਰ ਇੰਨੇ ਕੁ ਸਿੰਘਾਂ ਵਿਚਕਾਰ ਖੜ੍ਹੀ ਇੱਕ ਸ਼ਖਸੀਅਤ ਵੇਖ ਕੇ ਫੌਜਦਾਰਾਂ ਦੇ ਚਿਹਰਿਆਂ ਉੱਪਰ ਨੂਰ ਆ ਗਿਆ। ਉਹ ਵੇਖਦੇ ਹੀ ਰਹਿ ਗਏ। ਗਠਿਆ ਸਰੀਰ, ਬਾਜ ਵਰਗੀਆਂ ਅੱਖਾਂ, ਭਰਵਾਂ ਦਾੜ੍ਹਾ, ਰੋਅਬਦਾਰ ਚਿਹਰਾ, ਤਲਵਾਰ ਦੀ ਨੋਕ ਜ਼ਮੀਨ ਉੱਪਰ ਟਿਕਾਈ ਖੜ੍ਹਾ ਉਹਨਾਂ ਵੱਲ ਵੇਖ ਰਿਹਾ ਸੀ। "ਹਥਿਆਰ ਸੁੱਟ ਦਿਓ," ਸਭ ਤੋਂ ਪਿੱਛੇ ਕਿਲ੍ਹੇ ਅੰਦਰ ਦਾਖਲ ਹੋਇਆ ਰੁਸਤਮ ਦਿਲ ਖਾਨ ਗਰਜਿਆ। ਸਿੰਘਾਂ ਨੇ ਹਥਿਆਰ ਜ਼ਮੀਨ ਉੱਪਰ ਰੱਖ ਦਿੱਤੇ। "ਕਾਫਰ ਗੁਰੂ ਦੇ ਹੱਥ ਪਿੱਛੇ ਬੰਨ੍ਹ ਦਿਓ," ਰੁਸਤਮ ਦਿਲ ਖਾਨ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ। ਫੌਜਦਾਰ ਦੇ ਹੁਕਮ ਉੱਪਰ ਗੁਲਾਬ ਸਿੰਘ ਦੇ ਹੱਥ ਪਿੱਛੇ ਬੰਨ੍ਹਣ ਲੱਗੇ ਸਿਪਾਹੀ ਡਰ ਨਾਲ ਕੰਬਣ ਲੱਗੇ। ਉਹਨਾਂ ਨੂੰ ਪੂਰਾ ਯਕੀਨ ਸੀ, ਬੰਦਾ ਸਿੰਘ ਕਾਲਾ ਇਲਮ ਜਾਣਦਾ ਹੈ, ਜੇ ਸਭਨਾਂ ਨੂੰ ਅੰਨ੍ਹਾ ਕਰਕੇ ਫਰਾਰ ਹੋ ਗਿਆ ਤਾਂ। ਰੁਸਤਮ ਦਿਲ ਖਾਨ ਨੇ ਇੱਕ ਘੋੜਸਵਾਰ ਨੂੰ ਮੁਨੀਅਮ ਖਾਨ ਤੱਕ ਖ਼ਬਰ ਪਹੁੰਚਾਉਣ ਲਈ ਫੌਰਨ ਰਵਾਨਾ ਕੀਤਾ। ਸਾਰੇ ਸਿੰਘਾਂ ਨੂੰ ਬੰਦੀ ਬਣਾ ਲਿਆ ਗਿਆ। ਮੁਗਲ ਸਿਪਾਹੀ ਕਿਲ੍ਹੇ ਅੰਦਰੋਂ ਹਥਿਆਰ ਇਕੱਠੇ ਕਰਨ ਲੱਗੇ। ਫੌਜਦਾਰ ਸਿੰਘਾਂ ਵੱਲੋਂ ਦਬਾਏ ਖ਼ਜ਼ਾਨੇ ਦੀ ਭਾਲ ਵਿੱਚ ਕਿਲ੍ਹੇ ਦੀ ਜ਼ਮੀਨ ਪੁੱਟਣ ਲੱਗੇ। ਜਿਵੇਂ ਹੀ ਮੁਨੀਅਮ ਖਾਨ ਨੂੰ ਖ਼ਬਰ ਮਿਲੀ, ਬਾਗੀ ਗੁਰੂ ਪਕੜ ਲਿਆ ਹੈ ਔਰ ਉਸ ਨੂੰ ਕੈਦੀ ਸਿੰਘਾਂ ਸਮੇਤ ਇੱਧਰ ਲਿਆਂਦਾ ਜਾ ਰਿਹਾ ਹੈ, ਉਸ ਨੇ ਖੁਸ਼ ਹੋ ਕੇ ਘੋੜਸਵਾਰ ਨੂੰ ਮੋਹਰਾਂ ਦੀ ਥੈਲੀ ਭੇਂਟ ਕਰਦਿਆਂ ਹੁਕਮ ਦਿੱਤਾ, "ਫੌਰਨ ਸੇ ਪੇਸ਼ਤਰ ਸ਼ਹਿਨਸ਼ਾਹ ਨੂੰ ਦੱਸਿਆ ਜਾਏ, ਅਸੀਂ ਬਾਗੀ ਗੁਰੂ ਨੂੰ ਜਿੰਦਾ ਹਜ਼ੂਰ ਅੱਗੇ ਪੇਸ਼ ਕਰਨ ਲਈ ਆ ਰਹੇ ਹਾਂ।" ਜਦ ਬਾਦਸ਼ਾਹ ਨੂੰ ਖ਼ਬਰ ਮਿਲੀ ਤਾਂ ਉਸ ਨੇ ਫਤਿਹ ਦਾ ਨਗਾਰਾ ਵਜਾਉਣ ਦਾ ਹੁਕਮ ਦਿੱਤਾ। ਇਸ ਦੇ ਨਾਲ ਹੀ ਰੁਸਤਮ ਦਿਲ ਖਾਨ ਨੂੰ ਗਾਜ਼ੀ ਖਾਨ ਰੁਸਤਮ ਬਹਾਦਰ ਬਹਾਦਰ ਸ਼ਾਹੀ ਦਾ ਖਿਤਾਬ ਦਿੱਤਾ ਗਿਆ। ਬੰਦਾ ਸਿੰਘ ਦੇ ਜਿੰਦਾ ਫੜੇ ਜਾਣ ਦੀ ਖ਼ਬਰ ਇੱਕਦਮ ਸ਼ਾਹੀ ਸੈਨਾ ਵਿੱਚ ਫੈਲ ਗਈ। ਸ਼ਹਿਨਸ਼ਾਹ ਨੂੰ ਮੁਬਾਰਕਾਂ ਦੇਣ ਲਈ ਉਸ ਦੇ ਖੈਮੇ ਦੁਆਲੇ ਫੌਜਦਾਰਾਂ, ਮਾਤਹਿਤਾਂ ਦੀ ਭੀੜ ਜਮ੍ਹਾਂ ਹੋ ਗਈ। ਲੋਹਗੜ੍ਹ ਕਿਲ੍ਹੇ ਅੰਦਰ ਫੌਜਦਾਰਾਂ ਅਤੇ ਸਿਪਾਹੀਆਂ ਨੇ ਵੇਖਿਆ, ਤੰਬੂ, ਬੰਦੂਕਾਂ, ਤੀਰ ਕਮਾਨਾਂ, ਨੇਜ਼ੇ, ਬੱਚਿਆਂ ਰਸਦ ਪਾਣੀ ਸਭ ਕੁਝ ਝੁਲਸਿਆ ਪਿਆ ਸੀ। ਫਿਰ ਵੀ ਬੜਾ ਕੁਝ ਅਜੇ ਬਚਿਆ ਹੋਇਆ ਸੀ। ਹਾਥੀ ਖੜ੍ਹੇ ਸਨ, ਛੋਟੀਆਂ ਤੋਪਾਂ ਵੀ ਸਨ ਤੇ ਵੱਡੀਆਂ ਵੀ। ਸਿੰਘਾਂ ਵੱਲੋਂ ਹਰ ਵਸਤ ਤਬਾਹ ਕਰਨ ਦੀ ਚਾਲ ਨੇ ਫੌਜਦਾਰਾਂ ਦੇ ਤੇਵਰ ਚੜ੍ਹਾ ਦਿੱਤੇ। ਉਹਨਾਂ ਗੁੱਸੇ ਵਿੱਚ ਹੁਕਮ ਦਿੱਤਾ, "ਕਾਫਰ ਗੁਰੂ ਨੂੰ ਛੱਡ ਕੇ ਸਭ ਨੂੰ ਕਤਲ ਕਰ ਦਿਓ।"
ਚੁਫੇਰੇ ਸ਼ੂਕਦਾ ਜੰਗਲ ਕਤਲ ਹੁੰਦੇ ਸਿੰਘਾਂ ਦੇ ਜੈਕਾਰੇ ਸੁਣਦਾ ਰਿਹਾ। ਸਖ਼ਤ ਪਹਿਰੇ ਹੇਠ ਬੰਦੀ ਬਣਾਏ ਗੁਲਾਬ ਸਿੰਘ ਨੂੰ ਕਿਲ੍ਹੇ ਤੋਂ ਹੇਠਾਂ ਉਤਾਰਿਆ ਜਾਣ ਲੱਗਾ, ਆਪਣੇ ਜਾਦੂ ਨਾਲ ਚਕਮਾ ਦੇ ਕੇ ਭੱਜਣ ਤੋਂ ਰੋਕਣ ਲਈ। ਗੁਲਾਬ ਸਿੰਘ ਨੂੰ ਕਿਲ੍ਹੇ ਵਿੱਚੋਂ ਉਤਾਰਦਿਆਂ ਹੀ ਜੰਜੀਰਾਂ ਵਿੱਚ ਜਕੜ ਦਿੱਤਾ ਗਿਆ। ਦਿਨ ਦੇ ਤੀਜੇ ਪਹਿਰ ਰੁਸਤਮ ਦਿਲ ਖਾਨ ਗਰਦਨ ਅਕੜਾ ਕੇ ਮੁਨੀਅਮ ਖਾਨ ਅੱਗੇ ਬੰਦਾ ਸਿੰਘ ਨੂੰ ਪੇਸ਼ ਕਰਨ ਲਈ ਜਾ ਹਾਜ਼ਰ ਹੋਇਆ। ਅੱਜ ਉਸ ਦੀ ਸਲਾਮ ਵਿੱਚ ਵੀ ਇੱਕ ਖਾਸ ਅੰਦਾਜ਼ ਸੀ। ਮੁਨੀਅਮ ਖਾਨ ਨੇ ਸਾਹਮਣੇ ਖੜ੍ਹੇ ਜੰਜੀਰਾਂ ਵਿੱਚ ਜਕੜੇ ਕਾਫ਼ਰ ਨੂੰ ਵੇਖਿਆ ਕਿ ਇਹੀ ਉਹ ਰਾਖਸ਼ ਹੈ ਜੋ ਮੂੰਹ ਵਿੱਚੋਂ ਅੱਗ ਕੱਢਦਾ ਤੇ ਮੋਏ ਸਿੱਖਾਂ ਨੂੰ ਜਿਉਂਦਾ ਕਰ ਦਿੰਦਾ ਹੈ। ਇਹੀ ਹੈ ਉਹ ਜਿਹੜਾ ਪਸ਼ੂਆਂ ਪਰਿੰਦਿਆਂ ਦੀ ਬੋਲੀ ਸਮਝ ਕੇ ਉਹਨਾਂ ਨਾਲ ਗੱਲਾਂ ਕਰਦਾ ਹੈ। ਇਹੀ ਹੈ ਉਹ ਜਿਸ ਨੇ ਗੁਰੂ ਤੋਂ ਬਾਅਦ ਮੁਗ਼ਲ ਹਕੂਮਤ ਦੀ ਨੀਂਦ ਹਰਾਮ ਕਰ ਰੱਖੀ ਹੈ। ਸੋਚਦਿਆਂ ਮੁਨੀਅਮ ਖਾਨ ਦੇ ਚਿਹਰੇ ਉੱਪਰ ਘਮੰਡ ਭਰੀ ਮੁਸਕਾਨ ਆਈ। ਉਸਨੇ ਪੁੱਛਿਆ, "ਤੈਨੂੰ ਹੀ ਕਾਫ਼ਰ ਬੰਦਾ ਸਿੰਘ ਬਹਾਦਰ ਆਖਦੇ ਨੇ?" "ਹਾਂ, ਮੈਨੂੰ ਹੀ ਬੰਦਾ ਸਿੰਘ ਬਹਾਦਰ ਆਖਦੇ ਨੇ," ਗੁਲਾਬ ਸਿੰਘ ਗੜਕੇ ਨਾਲ ਬੋਲਿਆ। "ਇਸ ਬਹਾਦਰ ਦੇ ਹਥਿਆਰ ਕਿੱਥੇ ਨੇ?" "ਆਪਣੇ ਬਾਦਸ਼ਾਹ ਨੂੰ ਲੋੜ ਸੀ, ਉਸਨੂੰ ਦੇ ਦਿੱਤੇ ਨੇ," ਗੁਲਾਬ ਸਿੰਘ ਪਹਿਲਾਂ ਵਾਂਗ ਹੀ ਬੋਲਿਆ। "ਤੇਰੇ ਗੁਰੂ ਨੇ ਤੈਨੂੰ ਤੀਰ ਵੀ ਦਿੱਤੇ ਸਨ, ਉਹ ਕਿੱਧਰ ਨੇ?" ਮੁਨੀਅਮ ਖਾਨ ਨੇ ਵਿਅੰਗ ਨਾਲ ਪੁੱਛਿਆ। "ਤੀਰ ਆਪਣੇ ਮਾਲਕ ਪਾਸ ਨੇ।" "ਮਤਲਬ?" ਮੁਨੀਅਮ ਖਾਨ ਨੇ ਅੱਖਾਂ ਚੜ੍ਹਾਈਆਂ। "ਮਤਲਬ ਇਹ ਹੈ ਮੁਨੀਅਮ ਖਾਨ," ਗੁਲਾਬ ਸਿੰਘ ਨੇ ਉਸ ਦੀਆਂ ਅੱਖਾਂ ਵਿੱਚ ਸਿੱਧਾ ਝਾਕਦਿਆਂ ਕਿਹਾ, "ਗੁਰੂ ਜੀ ਦੇ ਬਖ਼ਸ਼ਿਸ਼ ਕੀਤੇ ਤੀਰ ਬੰਦਾ ਸਿੰਘ ਬਹਾਦਰ ਪਾਸ ਨੇ। ਤੂੰ ਕੌਣ ਐ ਫਿਰ?" ਆਪਣੇ ਵੱਲੋਂ ਤਾਂ ਮੁਨੀਅਮ ਖਾਨ ਕਿੱਲ ਕੇ ਦਹਾੜਿਆ, ਪਰ ਜਾਪਿਆ ਇਵੇਂ ਜਿਵੇਂ ਉਸ ਦੀ ਲੇਰ ਨਿਕਲ ਗਈ ਹੋਵੇ। "ਮੈਂ ਵੀ ਆਪਣੇ ਗੁਰੂ ਦਾ ਸਿੰਘ ਹਾਂ," ਗੁਲਾਬ ਸਿੰਘ ਦੀ ਆਵਾਜ਼ ਵਿੱਚ ਨਿਡਰਤਾ ਸੀ। "ਕਾਫ਼ਰ ਗੁਰੂ ਕਿੱਥੇ ਹੈ?" "ਉਹ ਤੇਰੇ ਜਿਹੇ ਬਹਾਦਰਾਂ ਨਾਲ ਟੱਕਰ ਲੈਣ ਲਈ ਤਿਆਰੀ ਕਰ ਰਿਹਾ ਹੈ।" ਮੁਨੀਅਮ ਖਾਨ ਨੂੰ ਕੱਟੋ ਤੱਕ ਖੂਨ ਨਹੀਂ। ਚਿਹਰਾ ਫੱਕ ਹੋ ਗਿਆ। ਖ਼ਬਰ ਤਾਂ ਸ਼ਹਿਨਸ਼ਾਹ ਤੱਕ ਵੀ ਪਹੁੰਚਾ ਦਿੱਤੀ ਹੈ। ਕਾਫ਼ਰ ਗੁਰੂ ਜਿੰਦਾ ਪਕੜਿਆ ਗਿਆ। ਹੁਣ ਕੀ ਹੋਏਗਾ? ਗੜ੍ਹੀ ਉੱਪਰ ਸ਼ਹਿਨਸ਼ਾਹ ਦੇ ਹਮਲਾ ਨਾ ਕਰਨ ਦੀ ਹੁਕਮ ਅਦੂਲੀ ਕਰਕੇ ਮੈਂ ਪਹਿਲਾਂ ਹੀ ਉਹਨਾਂ ਦੀ ਨਾਰਾਜ਼ਗੀ ਸਹੇੜੀ ਬੈਠਾ ਹਾਂ। ਸੋਚਿਆ ਸੀ ਬੰਦਾ ਸਿੰਘ ਦੇ ਜਿੰਦਾ ਪਕੜਨ ਨਾਲ ਬਾਦਸ਼ਾਹ ਦਾ ਗੁੱਸਾ ਕਾਫ਼ੂਰ ਹੋ ਜਾਏਗਾ, ਪਰ ਹੁਣ ਤਾਂ ਉਹ ਮੇਰੇ ਉੱਪਰ ਹੋਰ ਵੀ ਅੱਗ ਬਬੂਲਾ ਹੋਏਗਾ। ਯਾ ਖ਼ੁਦਾ, ਧਰਤੀ ਮੈਨੂੰ ਵੇਲ ਦੇਵੇ ਔਰ ਮੈਂ ਗਰਕ ਹੋ ਜਾਵਾਂ। ਬਾਦਸ਼ਾਹ ਨੇ ਸਮਝਣਾ ਹੈ ਮੈਂ ਗੱਦਾਰੀ ਕੀਤੀ ਹੈ। ਕਾਫ਼ਰ ਗੁਰੂ ਦੇ ਫਰਾਰ ਹੋਣ ਵਿੱਚ ਮੇਰਾ ਹੱਥ ਹੈ। ਅੱਲਾ, ਬਾਦਸ਼ਾਹ ਦਾ ਵਫ਼ਾਦਾਰ ਰਹਿਣ ਲਈ ਮੈਂ ਕੋਈ ਕਸਰ ਨਹੀਂ ਛੱਡੀ।
ਮੇਰੀ ਆਬਰੂ ਤੇਰੇ ਹੱਥ ਹੈ, ਮੈਨੂੰ ਤੌਫ਼ੀਕ ਦੇ, ਮੈਂ ਬਾਦਸ਼ਾਹ ਦੇ ਸ਼ੰਕੇ ਨੂੰ ਦੂਰ ਕਰ ਸਕਾਂ। ਮੁਨੀਅਮ ਖਾਨ ਢਹਿੰਦੇ ਮਨ ਅਤੇ ਅੰਦਰੋਂ ਟੁੱਟ ਚੁੱਕੇ ਉਤਸ਼ਾਹ ਨਾਲ ਗੁਲਾਬ ਸਿੰਘ ਨੂੰ ਨਾਲ ਲੈ ਕੇ ਬਾਦਸ਼ਾਹ ਅੱਗੇ ਪੇਸ਼ ਕਰਨ ਲਈ ਤੁਰ ਪਿਆ। ਬਹਾਦਰ ਸ਼ਾਹ ਆਪਣੇ ਖਾਸ ਸੂਹੀਆਂ ਰਾਹੀਂ ਸਾਰੀ ਅਸਲੀਅਤ ਜਾਣ ਚੁੱਕਿਆ ਸੀ। ਜਦ ਉਸ ਨੂੰ ਦੱਸਿਆ ਗਿਆ, ਮੁਨੀਅਮ ਖਾਨ ਬੰਦੀ ਬਣਾਏ ਕਾਫ਼ਰ ਨੂੰ ਹਜ਼ੂਰ ਅੱਗੇ ਪੇਸ਼ ਕਰਨ ਲਈ ਚੱਲ ਪਿਆ ਹੈ, ਤਾਂ ਗੁੱਸੇ ਵਿੱਚ ਆਏ ਬਾਦਸ਼ਾਹ ਨੇ ਹੁਕਮ ਦਿੱਤਾ, ਉਸ ਨੂੰ ਕਹੋ ਮੇਰੇ ਸਾਹਮਣੇ ਨਾ ਆਏ। ਮੁਨੀਅਮ ਖਾਨ ਦੀ ਹਾਲਤ ਤਰਸਯੋਗ ਸੀ। ਇਸ ਤੋਂ ਪਰੇ ਹੋਰ ਉਸ ਦੀ ਬੇਇੱਜ਼ਤੀ ਕੀ ਹੋਵੇਗੀ? ਉਸ ਨੇ ਆਪਣਾ ਸਭ ਕੁਝ ਦਾਅ ਉੱਪਰ ਲਾ ਦਿੱਤਾ ਸੀ। ਸ਼ਹਿਨਸ਼ਾਹ ਫਿਰ ਵੀ ਨਾਰਾਜ਼ ਸੀ। ਪਹਿਰੇਦਾਰਾਂ ਦੀ ਪਰਵਾਹ ਕੀਤੇ ਬਿਨਾਂ ਉਹ ਧੱਕੇ ਨਾਲ ਸ਼ਹਿਨਸ਼ਾਹ ਦੇ ਖੈਮੇ ਅੰਦਰ ਕੈਦੀ ਨੂੰ ਲੈ ਕੇ ਪੇਸ਼ ਹੋ ਗਿਆ ਤੇ ਝੁਕ ਕੇ ਫਰਸ਼ੀ ਸਲਾਮ ਕੀਤਾ। ਬਹਾਦਰ ਸ਼ਾਹ ਕ੍ਰੋਧੀ ਅੱਖਾਂ ਨਾਲ ਉਸ ਵੱਲ ਝਾਕਿਆ, ਫਿਰ ਕੁਝ ਪਲ ਕੈਦੀ ਵੱਲ ਵੇਖਦਾ ਰਿਹਾ। ਗੁਲਾਬ ਸਿੰਘ ਨਾਲ ਬਾਦਸ਼ਾਹ ਦੀਆਂ ਅੱਖਾਂ ਮਿਲੀਆਂ। ਸਿੰਘ ਦੀਆਂ ਅੱਖਾਂ ਵਿਚਲੀ ਅੱਗ ਨੂੰ ਬਾਦਸ਼ਾਹ ਨੇ ਮਹਿਸੂਸ ਕੀਤਾ। ਘ੍ਰਿਣਾ ਨਾਲ ਬੋਲਿਆ, "ਬਾਜ਼ ਤਾਂ ਉੱਡ ਗਿਆ ਹੈ ਮੁਨੀਅਮ ਖਾਨ, ਤੂੰ ਇਸ ਉੱਲੂ ਨੂੰ ਗ੍ਰਿਫ਼ਤਾਰ ਕਰਕੇ ਮੇਰੇ ਸਾਹਮਣੇ ਲੈ ਆਇਆ ਹੈ। ਇਸ ਨੂੰ ਪਕੜਨ ਲਈ ਹਿੰਦ ਦੀ ਸਾਰੀ ਸ਼ਾਹੀ ਸੈਨਾ 30 ਦਿਨ ਕਿਲ੍ਹੇ ਨੂੰ ਘੇਰਾ ਪਾਈ ਬੈਠੀ ਰਹੀ। ਮੇਰੀ ਹੁਕਮ ਅਦੂਲੀ ਕਰਕੇ ਆਪਣੀ ਬਹਾਦਰੀ ਦੀ ਕਿਹੜੀ ਮਿਸਾਲ ਦੇਣੀ ਚਾਹੁੰਦਾ ਹੈ ਤੂੰ?" ਮੁਨੀਅਮ ਖਾਨ ਨੀਵੀਂ ਪਾਈ ਖੜ੍ਹਾ ਰਿਹਾ। ਉਸ ਵੱਲੋਂ ਕੋਈ ਜਵਾਬ ਨਾ ਦਿੱਤੇ ਜਾਣ ਕਾਰਨ ਬਾਦਸ਼ਾਹ ਦਾ ਪਾਰਾ ਹੋਰ ਚੜ੍ਹ ਗਿਆ। ਉਹ ਆਪਣੇ ਵਜ਼ੀਰ ਨੂੰ ਲਾਹਨਤ ਪਾਉਣ ਦੇ ਲਹਿਜੇ ਵਿੱਚ ਬੋਲਿਆ, "ਤੈਨੂੰ ਔਰ ਸ਼ਾਹੀ ਫ਼ੌਜ ਦੇ ਸਿਪਾਹੀਆਂ ਨੂੰ ਕੀ ਕਹਾਂ, ਇੰਨੇ ਭੇੜੀਆਂ ਦੇ ਘੇਰੇ ਵਿੱਚੋਂ ਗਿੱਦੜ ਬਚ ਕੇ ਨਿਕਲ ਗਿਆ। ਸ਼ਹਿਨਸ਼ਾਹ-ਏ-ਹਿੰਦ ਦੇ ਸਾਹਮਣੇ ਉਸ ਕਾਫ਼ਰ ਨੂੰ ਜਿੰਦਾ ਜਾਂ ਮੁਰਦਾ ਪੇਸ਼ ਕਰਨ ਦੀ ਜ਼ਿੰਮੇਵਾਰੀ ਤੂੰ ਹੀ ਕਬੂਲ ਕੀਤੀ ਸੀ ਨਾ?" ਮੁਨੀਅਮ ਖਾਨ ਪਹਿਲਾਂ ਵਾਂਗ ਹੀ ਨੀਵੀਂ ਪਾਈ ਖੜ੍ਹਾ ਰਿਹਾ। ਬਾਦਸ਼ਾਹ ਦੇ ਤੇਵਰਾਂ ਦੀ ਖ਼ਬਰ ਝੱਟ ਬਾਹਰ ਨਿਕਲ ਗਈ। ਸ਼ਹਿਨਸ਼ਾਹ ਨੂੰ ਫ਼ਤਿਹ ਦੀਆਂ ਮੁਬਾਰਕਾਂ ਦੇਣ ਆਏ ਸਿਪਾਹ-ਸਲਾਰ ਅਤੇ ਹੋਰ ਮਾਤਹਿਤ ਆਪਣੇ-ਆਪਣੇ ਖ਼ੈਮਿਆਂ ਵੱਲ ਮੁੜ ਪਏ। ਫ਼ਤਿਹ ਦਾ ਨਗਾਰਾ ਵਜਾਉਣ ਉੱਪਰ ਰੋਕ ਲਗਾ ਦਿੱਤੀ ਗਈ। ਮੁਨੀਅਮ ਖਾਨ ਡਾਢੀ ਮਾਯੂਸੀ ਵਿੱਚ ਖ਼ੈਮੇ ਵਿੱਚੋਂ ਬਾਹਰ ਨਿਕਲ ਆਇਆ। ਇਸ ਬੇਇੱਜ਼ਤੀ ਅਤੇ ਨਿਰਾਦਰ ਕਾਰਨ ਉਸ ਨੂੰ ਛਾਤੀ ਵਿੱਚ ਤਿੱਖਾ ਦਰਦ ਮਹਿਸੂਸ ਹੋਇਆ। ਉਹ ਰਸਤੇ ਵਿੱਚ ਹੀ ਡਿੱਗ ਪੈਣ ਲੱਗਾ ਸੀ, ਜੇ ਉਸ ਦੇ ਅੰਗ ਰੱਖਿਅਕ ਉਸ ਨੂੰ ਸੰਭਾਲ ਨਾ ਲੈਂਦੇ। ਲੋਹਗੜ੍ਹ ਦੇ ਕਿਲ੍ਹੇ ਅੰਦਰੋਂ ਹਾਸਲ ਹੋਈਆਂ ਵਸਤਾਂ ਦੀ ਤਫ਼ਸੀਲ ਬਾਦਸ਼ਾਹ ਨੂੰ ਮਿਲ ਗਈ। ਪੰਜ ਹਾਥੀ, ਤਿੰਨ ਤੋਪਾਂ, 17 ਰਹਿਕਲੇ, ਇੱਕ ਸਾਇਬਾਨ, ਕੁਝ ਚਾਂਦੀ ਦੀਆਂ ਛੜਾਂ। ਕੁਝ ਅਫ਼ਵਾਹਾਂ ਵੀ ਬਾਦਸ਼ਾਹ ਤੱਕ ਪੁੱਜੀਆਂ। ਬੰਦਾ ਸਿੰਘ ਕਿਲ੍ਹੇ ਵਿੱਚੋਂ ਨੱਠਣ ਸਮੇਂ ਸੋਨੇ ਦੀਆਂ ਮੋਹਰਾਂ ਔਰ ਸਿੱਕਿਆਂ ਦੇ 40 ਊਠ ਲੱਦ ਕੇ ਨਾਹਨ ਦੇ ਰਾਜੇ ਪਾਸ ਸੁਰੱਖਿਅਤ ਕਰ ਗਿਆ ਹੈ। ਕਿਲ੍ਹੇ ਦੀ ਸਾਰੀ ਜ਼ਮੀਨ ਖੋਦੀ ਗਈ। ਉੱਥੋਂ 5,03,400 ਅਸ਼ਰਫੀਆਂ ਹਾਸਲ ਹੋਈਆਂ ਹਨ। ਕਾਫਰ ਗੁਰੂ ਨਾਹਣ ਤੋਂ 30 ਕੋਹ ਪਰੇ ਦੇ ਪਹਾੜਾਂ ਵੱਲ ਦੌੜ ਗਿਆ ਹੈ। ਲੋਹਗੜ੍ਹ ਕਿਲ੍ਹੇ ਅੰਦਰੋਂ ਹਾਸਲ ਹੋਏ ਸਾਮਾਨ ਕਾਰਨ ਅਗਲੇ 2 ਦਿਨਾਂ ਵਿੱਚ ਬਾਦਸ਼ਾਹ ਦਾ ਗੁੱਸਾ ਕੁਝ ਠੰਡਾ ਹੋਇਆ। ਉਸ ਨੇ ਇਸ ਲੜਾਈ ਵਿੱਚ ਸ਼ਾਮਲ ਸਭਨਾਂ ਫੌਜਦਾਰਾਂ ਅਤੇ ਸੈਨਾਪਤੀਆਂ ਨੂੰ ਖਿਲਤਾਂ ਭੇਟ ਕੀਤੀਆਂ। ਜਾਟਾਂ ਦੇ ਨੇਤਾ ਚੂੜਾਮਣੀ ਨੂੰ ਹਾਥੀ ਭੇਟ ਕੀਤਾ। ਸ਼ਾਹੀ ਫਰਮਾਨ ਨਵੀਸ ਨੂੰ ਬੁਲਾ ਕੇ ਨਵੇਂ ਫਰਮਾਨ ਜਾਰੀ ਕੀਤੇ ਗਏ। ਕੁਮਾਊਂ ਦੇ ਰਾਜਾ ਗਿਆਨ, ਸ਼੍ਰੀਨਗਰ ਗੜਵਾਲ ਦੇ ਰਾਜਾ ਫਤਿਹ ਚੰਦ ਔਰ ਨਾਹਣ ਦੇ ਰਾਜਾ ਬਰਫੀ, ਉਸਦਾ ਪੁੱਤਰ ਭੂਪ ਪ੍ਰਕਾਸ਼ ਧਿਆਨ ਦੇਣ। ਨਾਨਕ ਪੂਜਿਆਂ ਦਾ ਗੁਰੂ ਦਾਬੜ ਤੋਂ ਚਕਮਾ ਦੇ ਗਿਆ ਹੈ। ਅਗਰ ਉਹ ਇਹਨਾਂ ਰਾਜਿਆਂ ਦੀ ਸੀਮਾ ਅੰਦਰ ਦਾਖਲ ਹੁੰਦਾ ਹੈ ਤਾਂ ਉਸ ਨੂੰ ਫੌਰਨ ਗ੍ਰਿਫਤਾਰ ਕਰਕੇ ਜਿੰਦਾ ਜਾਂ ਮੁਰਦਾ ਸ਼ਹਿਨਸ਼ਾਹ ਹਜ਼ੂਰ ਅੱਗੇ ਪੇਸ਼ ਕੀਤਾ ਜਾਏ। ਕੁਤਾਹੀ ਹੋਣ ਤੇ ਇਹ ਰਾਜੇ ਸਜ਼ਾ ਭੁਗਤਣ ਲਈ ਤਿਆਰ ਰਹਿਣ। ਬਾਦਸ਼ਾਹ ਬੁਖਲਾਇਆ ਹੋਇਆ ਸੀ। ਇਸ ਫਤਿਹ ਨੂੰ ਉਹ ਆਪਣੀ ਹਾਰ ਸਮਝਦਾ ਸੀ। ਐਨੀ ਆਲਾ ਦਰਜੇ ਦੀ ਫੌਜ ਹੋਣ ਤੇ ਔਰ ਪਹਾੜੀ ਰਾਜਿਆਂ ਨੂੰ ਸਖਤ ਹਦਾਇਤਾਂ ਕਰਨ ਦੇ ਬਾਵਜੂਦ ਕਾਫਰ ਗੁਰੂ ਬਚ ਕੇ ਨਿਕਲ ਗਿਆ। ਲਾਹੌਰ ਵਿੱਲਾ ਕੁਵਤ ਲਾਨਤ ਹੈ। ਗੁੱਸੇ ਵਿੱਚ ਆਏ ਬਾਦਸ਼ਾਹ ਨੇ ਫੌਰਨ ਇੱਕ ਹੋਰ ਫਰਮਾਨ ਜਾਰੀ ਕੀਤਾ, ਨਾਹਣ ਦੇ ਬਰਫੀ ਰਾਜਾ ਨੂੰ ਗ੍ਰਿਫਤਾਰ ਕਰਕੇ ਪੇਸ਼ ਕੀਤਾ ਜਾਏ। ਬਾਦਸ਼ਾਹ ਨੇ ਆਪਣੇ ਮਨ ਵਿੱਚ ਹੀ ਕਿਹਾ, ਸੋਨੇ ਦੀਆਂ ਮੋਹਰਾਂ ਦੇ ਲੱਦੇ 40 ਊਠ ਹਜ਼ਮ ਕਰ ਗਿਆ। ਮੁਗਲ ਹਕੂਮਤ ਦਾ ਉਸ ਨੂੰ ਕੋਈ ਭੈ ਨਹੀਂ। ਨਾਹਣ ਦਾ ਰਾਜਾ ਤਾਂ ਪਹਿਲਾਂ ਹੀ ਡਰਿਆ ਹੋਇਆ ਸੀ। ਉਹ ਬਾਦਸ਼ਾਹ ਦੇ ਸਿਪਾਹੀਆਂ ਦੀ ਪਕੜ ਤੋਂ ਦੂਰ ਚਲਿਆ ਗਿਆ ਸੀ। ਸ਼ਾਹੀ ਸਿਪਾਹੀਆਂ ਨੇ ਉਸਦੇ ਪੁੱਤਰ ਭੂਪ ਪ੍ਰਕਾਸ਼ ਨੂੰ ਕੈਦ ਕਰ ਲਿਆ। ਬਹਾਦਰ ਸ਼ਾਹ ਨੇ ਹੁਕਮ ਦਿੱਤਾ, ਉਸ ਬੰਦੀ ਕਾਫਰ ਸਿੱਖ ਔਰ ਇਸ ਗੱਦਾਰ ਭੂਪ ਪ੍ਰਕਾਸ਼ ਨੂੰ ਇੱਕੋ ਪਿੰਜਰੇ ਵਿੱਚ ਬੰਦ ਕਰਕੇ ਦਿੱਲੀ ਦੇ ਕੋਤਵਾਲ ਸਰਬਰਾਹ ਖਾਨ ਦੇ ਹਵਾਲੇ ਕਰ ਦਿੱਤਾ ਜਾਏ। ਨਾਹਣ ਦੇ ਮਹਿਲਾਂ ਵਿੱਚ ਸੋਗ ਪੈ ਗਿਆ। ਮਹਾਰਾਣੀਆਂ, ਰਾਣੀਆਂ, ਨੌਕਰ ਚਾਕਰ ਸਭ ਵਿਰਲਾਪ ਕਰਨ ਲੱਗੇ। ਰਾਜਾ ਭੂਪ ਪ੍ਰਕਾਸ਼ ਦੀ ਮਾਤਾ ਨੇ ਸਾਹਸ ਕੀਤਾ। ਉਹ ਰਾਜ ਦਰਬਾਰ ਦੇ 30 ਅਧਿਕਾਰੀਆਂ ਨੂੰ ਨਾਲ ਲੈ ਕੇ ਬਹਾਦਰ ਸ਼ਾਹ ਅੱਗੇ ਪੇਸ਼ ਹੋ ਕੇ ਗਿੜਗਿੜਾਈ, ਜਹਾਂਪਨਾਹ, ਮੇਰੇ ਪੁੱਤਰ ਦਾ ਕੋਈ ਦੋਸ਼ ਨਹੀਂ ਹੈ। ਜੇ ਉਸ ਸਿੱਖ ਬੰਦਾ ਸਿੰਘ ਨੂੰ ਹਜ਼ੂਰ ਦੀ ਇੰਨੀ ਸ਼ਕਤੀਸ਼ਾਲੀ ਸੈਨਾ ਨਹੀਂ ਰੋਕ ਸਕੀ, ਤਾਂ ਅਸੀਂ ਥੋੜ੍ਹੀ ਗਿਣਤੀ ਦੀ ਸੈਨਾ ਨਾਲ ਉਸ ਰਾਖਸ਼ ਅਤੇ ਦੈਂਤ ਨਾਲ ਕਿਵੇਂ ਮੁਕਾਬਲਾ ਕਰ ਸਕਦੇ ਸਾਂ? ਮੇਰੇ ਪੁੱਤਰ ਨੂੰ ਬਖਸ਼ ਦਿੱਤਾ ਜਾਏ ਹਜ਼ੂਰ। ਬਾਦਸ਼ਾਹ ਤਾਂ ਪਹਿਲਾਂ ਹੀ ਆਤਮ ਗਿਲਾਨੀ ਦੀ ਅੱਗ ਵਿੱਚ ਸੜ ਰਿਹਾ ਸੀ। ਉੱਪਰੋਂ ਰਾਜਾ ਭੂਪ ਪ੍ਰਕਾਸ਼ ਦੀ ਮਾਤਾ ਦਾ ਇਹ ਮਿਹਣਾ, ਸ਼ਾਹੀ ਸੈਨਾ ਵੀ ਉਸ ਕਾਫਰ ਨੂੰ ਨਹੀਂ ਰੋਕ ਸਕੀ। ਬਾਦਸ਼ਾਹ ਨੂੰ ਸੱਪ ਵਾਂਗ ਡਸ ਗਿਆ। ਉਹ ਗਰਜਿਆ, ਰਾਣੀ ਦੇ ਸਾਥ ਆਏ ਤਮਾਮ ਸ਼ਖਸ ਕਤਲ ਕਰ ਦਿੱਤੇ ਜਾਣ। ਰਹਿਮ ਜਹਾਂਪਨਾਹ। ਰਾਣੀ ਬਹਾਦਰ ਸ਼ਾਹ ਦੇ ਕਦਮਾਂ ਵਿੱਚ ਡਿੱਗ ਪਈ। ਠੀਕ ਇਸੇ ਸਮੇਂ ਸ਼ਾਹੀ ਹਰਕਾਰੇ ਨੇ ਆ ਕੇ ਖ਼ਬਰ ਦਿੱਤੀ, ਹਜ਼ੂਰ, ਬਾਗੀ ਗੁਰੂ ਨਾਹਣ ਦੇ ਜ਼ਿਮੀਂਦਾਰ ਦੇ ਇਲਾਕੇ ਤੋਂ ਪਾਰ 350-400 ਸਿੱਖਾਂ ਦੇ ਨਾਲ ਵੇਖਿਆ ਗਿਆ ਹੈ। ਸੁਣ ਕੇ ਬਾਦਸ਼ਾਹ ਹੋਰ ਖਿਝ ਗਿਆ। ਉਸ ਨੇ ਫਿਰ ਪੁਕਾਰਿਆ, ਹੁਕਮ ਦੀ ਤਾਮੀਲ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਹੀ ਇਤਿਹਾਸ ਦੇ ਨਾਲ ਸੰਬੰਧਿਤ ਜਾਣਕਾਰੀ ਲਈ ਆਪਣੇ ਚੈਨਲ ਪੰਥ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।